ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਫੇਰ ਆ ਗਏ ਆ, ਵੀਕਐਂਡ ਆ ਗਿਆ ਤੇ ਅੱਜ ਨਿਆਣਿਆਂ ਕਹਿੰਦੇ ਦਿਲ ਕਰਦਾ ਆਪਣੇ ਛੋਲੇ ਭਟੂਰੇ ਖਾਣ ਨੂੰ। ਤੇ ਛੋਲੇ ਭਟੂਰੇ ਆਮ ਦਿਨ 'ਚ ਤਾਂ ਬਣਦੇ ਨਹੀਂਗੇ, ਇਹ ਤੇ ਵੀਕਐਂਡ ਦਾ ਸਮਾਨ ਹੈ, ਕਿਉਂਕਿ ਇਹਨੂੰ ਥੋੜ੍ਹਾ ਜਿਹਾ ਟਾਈਮ ਵੀ ਵੱਧ ਲੱਗਦਾ, ਕਿਉਂਕਿ ਤੁਸੀਂ ਦੋ ਆਈਟਮਾਂ ਤਿਆਰ ਕਰਨੀਆਂ ਹੁੰਦੀਆਂ। ਤੇ ਆਪਾਂ ਜਿਹੜੀਆਂ ਇਹਨਾਂ ਚੀਜ਼ਾਂ ਦੇ ਵਿੱਚ ਛੋਟੀ ਛੋਟੀਆਂ ਚੀਜ਼ਾਂ ਦੀ ਗਲਤੀਆਂ, ਇਹਨਾਂ ਨੂੰ ਆਪਾਂ ਬਿਲਕੁਲ ਜਿਹੜੇ ਰੇਹੜੀਆਂ ਤੇ ਮਿਲਦੇ ਆ ਨਾ, ਉੱਦਾਂ ਦੇ ਅੱਜ ਆਪਾਂ ਭਟੂਰੇ ਤੇ ਛੋਲੇ ਬਣਾਵਾਂਗੇ। ਤੇ ਜਿਨ੍ਹਾਂ ਨੂੰ ਕਹਿੰਦੇ ਆ ਚਿੱਕੜ ਛੋਲੇ ਆ ਨਾ, ਥੋੜ੍ਹੇ ਜਿਹੇ ਸੁੱਕੇ ਬਣਾਵਾਂਗੇ, ਜਿੱਦਾਂ ਦੇ ਆਮ ਘਰਾਂ 'ਚ ਆਪਾਂ ਬਣਾ ਲੈਂਦੇ ਉੱਦਾਂ ਦੇ ਨਹੀਂ ਬਣਨੇ, ਜਿੱਦਾਂ ਦੇ ਦੁਕਾਨਾਂ ਤੇ ਮਿਲਦੇ ਨਾ, ਆਪਾਂ ਉਸ ਹਿਸਾਬ ਨਾਲ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਨਾ ਭਟੂਰਿਆਂ ਦਾ ਆਟਾ ਗੁੰਨਦੇ ਆ, ਤੇ ਉਹਦੇ ਵਾਸਤੇ ਉਹਦੇ ਵਾਸਤੇ ਜਿਹੜੀ ਆ ਨਾ, ਆਹ ਦੇਖੋ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਮਾਨ ਤਕਰੀਬਨ ਇੱਥੇ ਮੇਰੇ ਕੋਲ ਪਿਆ ਹੀ ਹੈ। ਆਪਾਂ ਸਭ ਤੋਂ ਪਹਿਲਾਂ ਲੈਂਦੇ ਹਾਂ ਦੋ ਕੁ ਚਮਚੇ ਜਿਹੜਾ ਨਾ ਦਹੀਂ ਲੈਂਦੇ ਹਾਂ। ਆਹ ਦੇਖੋ, ਆਪਾਂ ਡੇਢ ਕੁ ਕਿਲੋ ਆਟਾ ਗੁੰਨਣਾ, ਦੋ ਤਿੰਨ ਚਮਚੇ ਮੈਂ ਦਹੀਂ ਦੇ ਲੈ ਲਏ, ਕਿਉਂਕਿ ਇਹਦੇ ਨਾਲ ਜਿਹੜਾ ਨਾ ਆਟਾ ਛੇਤੀ ਹੋ ਜਾਂਦਾ। ਇਹ ਆ ਜਿਹੜੇ ਫਟਾਫਟ ਆਪਾਂ ਕੰਮ ਕਰਨ ਵਾਲਾ ਹਨਾ। ਦੋ ਤਿੰਨ ਚਮਚੇ ਆਪਾਂ ਇਹ ਲੈ ਲਏ। ਇਹਦੇ ਵਿੱਚ ਮਾੜਾ ਜਿਹਾ ਆਪਾਂ ਪਾ ਲਾਂਗੇ ਬੇਕਿੰਗ ਪਾਊਡਰ, ਜੇ ਸੋਡਾ ਪਾ ਸੋਡਾ ਪਾ ਸਕਦੇ ਹੋ ਤੁਸੀਂ, ਬੇਕਿੰਗ ਪਾਊਡਰ ਪਾ ਲਓ ਹਨਾ। ਤੇ ਇਹ ਹੋ ਗਿਆ। ਇਹਦੇ ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਪਾਉਣਾ ਮਾੜਾ ਜਿਹਾ ਤੇਲ, ਕਿਉਂਕਿ ਇਹ ਚੀਜ਼ਾਂ ਨੋਟ ਕਰਨ ਵਾਲੀਆਂ, ਜਿਹਦੇ ਆਪਾਂ ਘੇ ਪਾਉਂਦੇ ਆ ਵਿੱਚ, ਘੇ ਨਾਲ ਬਣਦੇ ਆ ਕੁਰਕੁਰੇ, ਜਿਹਨੂੰ ਆਪਾਂ ਕਹਿੰਦੇ ਨੇ ਭੁਰਭੁਰੇ ਜਿਹੇ ਨਹੀਂ ਹੁੰਦੇ, ਉਹ ਬਣਦੇ। ਜੇ ਤੇਲ ਪਾਉਂਗੇ ਇਹਨਾਂ ਨਰਮ ਬਣਦੇ ਆ। ਤਾਂ ਆਪਾਂ ਇਹਦੇ ਵਿੱਚ ਘੇ ਨਹੀਂ ਪਾਉਣਾ, ਇਹਦੇ ਵਿੱਚ ਤੇਲ ਪਾਉਣਾ ਮਾੜਾ ਜਿਹਾ, ਬਸ ਥੋੜ੍ਹਾ ਜਿਹਾ, ਕਿਉਂਕਿ ਇਹਦੇ ਨਾਲ ਫਿਰ ਜਿਹੜੇ ਨਰਮ ਲੱਛੇਦਾਰ ਬਣਨਗੇ। ਇਹ ਪਾ ਲਿਆ। ਥੋੜ੍ਹਾ ਜਿਹਾ ਆਪਾਂ ਚੁਟਕੀ ਇਹਦੇ ਵਿੱਚ ਪਾ ਦਿੰਦੇ ਹਾਂ ਲੂਣ। ਤੇ ਇੱਕ ਚੀਜ਼ ਆਹ ਆਪਣੇ ਇੰਡੀਆ ਤਾਂ ਆਪਣੇ ਹੁੰਦੇ ਘਰਾਂ ਦੇ ਵਿੱਚ ਸੂਜੀ ਆ। ਇਹ ਸੂਜੀ ਮੈਂ ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ ਭੇਂ ਕੇ ਰੱਖੀ ਆ। ਇਹਦੇ ਨਾਲ ਨਾ ਉੱਤੋਂ ਜਿਹੜੇ ਕੁਰਕੁਰੇ ਵਿੱਚੋਂ ਜਿਹੜੇ ਨਰਮ ਬਣਨਗੇ, ਇਹ ਜ਼ਰੂਰੀ ਆ। ਇਹ ਤੁਸੀਂ ਪਾ ਦਿਓ ਨਾ ਵਿੱਚ, ਇਹਨਾਂ ਬਹੁਤ ਟੇਸਟੀ ਬਣਨਗੇ। ਤੇ ਇਹਨੂੰ ਵੀ ਚੱਕ ਕੇ ਇਹਦੇ ਵਿੱਚ ਪਾ ਦੇਣਾ ਆਪਾਂ, ਠੀਕ ਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਆ ਪਾਣੀ ਲਿਆ ਮੈਂ ਬਾਹਲਾ, ਜਾਣੀ ਕਿ ਇਹ ਹੈ ਨਾ ਗਰਮ ਨਹੀਂ ਨਾ ਠੰਡਾ, ਆਪਾਂ ਗੁਣਗੁਣਾ ਜਿਹਾ ਪਾਣੀ ਲੈਣਾ ਹੈ ਨਾ, ਕੋਸਾ ਜਿਹਾ ਪਾਣੀ ਜਿਹਨੂੰ ਕਹਿ ਦਿੰਦੇ ਆ। ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਆਪਾਂ ਪਹਿਲਾਂ ਇਹਨੂੰ ਇੱਦਾਂ ਇਕੱਲੇ ਨੂੰ ਮਿਕਸ ਕਰ ਲੈਣਾ ਥੋੜ੍ਹਾ ਜਿਹਾ, ਠੀਕ ਆ ਜੀ।
ਕਿਉਂਕਿ ਦਹੀਂ ਜਿਹੜਾ ਨਾ ਤੇ ਨਮਕ ਜਿਹੜਾ ਖਾਸ ਕਰਕੇ ਹੁੰਦਾ। ਤੇ ਇੱਕ ਚੀਜ਼ ਆਪਾਂ ਭੁੱਲ ਗਏ ਇਹਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਹੈ ਨਾ ਆ ਜਿਹੜੀ ਚੀਨੀ ਆ, ਖੰਡ ਇਹਦੇ ਵਿੱਚ ਜ਼ਰੂਰ ਪਾਉਣੀ ਥੋੜ੍ਹੀ ਜਿਹੀ, ਕਿਉਂਕਿ ਇਹਦੇ ਨਾਲ ਜਿਹੜਾ ਗੋਲਡ ਕਲਰ ਬਹੁਤ ਵਧੀਆ ਬਣਦਾ ਮੁੜ ਕੇ। ਥੋੜ੍ਹੀ ਜਿਹੀ ਖੰਡ ਪਾ ਲਓ ਇਹਦੇ 'ਚ, ਇੱਕ ਚਮਚਾ ਨਾ ਨਿੱਕਾ। ਇਹ ਹੋ ਗਿਆ। ਤੇ ਲੂਣ ਆਪਾਂ ਥੋੜ੍ਹਾ ਜਿਹਾ ਪਾ ਹੀ ਲਿਆ ਵਾ। ਤੇ ਇਹਨੂੰ ਕਰਕੇ ਨਾ ਮਿਕਸ, ਇਹਨਾਂ ਨੂੰ ਚੰਗੀ ਤਰ੍ਹਾਂ ਘੋਲ ਲੈਣਾ ਆਪਾਂ। ਆਹ ਦੇਖੋ ਘੁਲ ਗਿਆ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਮੈਦਾ। ਆਹ ਦੇਖੋ ਮੈਦਾ ਤਕਰੀਬਨ ਕਿਲੋ ਡੇਢ ਕਿਲੋ ਗੁੰਨ ਲੈਂਦੇ ਆ, ਕਿਉਂਕਿ ਜੇ ਆਟਾ ਗੁੱਝਾ ਪਿਆ ਰਹੂਗਾ ਜਿੰਨੇ ਬਣਾਉਣੇ ਹੋਣਗੇ ਬਾਕੀ ਬਾਅਦ ਦੇ ਵਿੱਚ ਹੀ ਬਣਾ ਸਕਦੇ ਆ। ਆਹ ਲਓ ਮੈਦਾ ਹੋ ਗਿਆ। ਇਹਦੇ ਵਿੱਚ ਚਮਚਾ ਕਰਕੇ ਖੋਲ ਕੇ ਆਪਾਂ ਆਹ ਪਾ ਦਿੱਤਾ ਮੈਦਾ, ਤਕਰੀਬਨ ਸਵਾ ਕਿਲੋ ਆਪਾਂ ਮੈਦਾ ਪਾ ਲਿਆ ਵਾ, ਬਾਕੀ ਬਾਅਦ ਵਿੱਚ ਗੁੰਨ ਕੇ ਉਸ ਹਿਸਾਬ ਨਾਲ ਦੇਖ ਲਾਂਗੇ। ਆਹ ਲਓ ਜੀ, ਇਹਨੂੰ ਗੁੰਨਦਿਆਂ ਹਮੇਸ਼ਾ ਖਿਆਲ ਰੱਖਣਾ, ਕਿਉਂਕਿ ਇਹ ਜਿਹੜਾ ਡੋ ਆ ਬਣਾਉਂਦੇ ਨਾ ਆਟਾ, ਇਹਨੂੰ ਸਖਤ ਨਹੀਂ ਕਰਨਾ, ਇਹਨੂੰ ਥੋੜ੍ਹਾ ਜਿਹਾ ਨਰਮ ਗੁੰਨਣਾ, ਕਿਉਂਕਿ ਨਰਮ ਗੁੰਨਾਂਗੇ ਨਾ ਫੇਰ ਹੀ ਜਿਹੜੇ ਆ ਇਹ ਵਧੀਆ ਤਰੀਕੇ ਨਾਲ ਇਹ ਬਣਨਗੇ। ਆਹ ਦੇਖੋ ਇਹਨੂੰ ਇੱਦਾਂ ਮਿਕਸ ਕਰ ਲੈਣਾ। ਤੁਹਾਨੂੰ ਜਦੋਂ ਆਟਾ ਗੁੱਝ ਗਿਆ ਨਾ ਤੁਹਾਨੂੰ ਦੱਸ ਦੇ ਬਾਅਦ ਚ ਦਿਖਾਉਣੇ ਕਿੱਦਾਂ ਦਾ ਆਟਾ ਗੁੰਨਣਾ ਹੈ। ਹਾਂਜੀ, ਆਹ ਦੇਖੋ ਆਟਾ ਤਕਰੀਬਨ ਆਪਾਂ ਗੁੰਨ ਲਿਆ। ਇਹ ਇੱਦਾਂ ਦਾ ਗੁੰਨਣਾ, ਦੇਖੋ ਇੰਨਾ ਨਰਮ ਹੋਣਾ ਚਾਹੀਦਾ ਨਾ ਆਰਾਮ ਨਾਲ। ਹੁਣ ਇਹਨੂੰ ਆਪਾਂ ਹਨਾ ਜਾਂ ਇੱਦਾਂ ਵੀ ਰੱਖ ਸਕਦੇ ਇਹਨੂੰ ਤਕਰੀਬਨ ਅੱਧੇ, ਇਹ ਜਿਹੜੇ ਆ ਜਲਦਬਾਜ਼ੀ ਆਪਾਂ ਬਣਾਉਣੀ ਨਾ ਤਾਂ ਹੀ ਦਹੀਂ ਪਾਇਆ ਇਹਦੇ ਵਿੱਚ। ਇਹ ਤਕਰੀਬਨ ਅੱਧੇ ਪੌਣੇ ਘੰਟੇ ਬਾਅਦ ਆਪਾਂ ਇਹਦੇ ਹਨਾ ਭਟੂਰੇ ਬਣਾਵਾਂਗੇ। ਆਹ ਦੇਖੋ ਇਹਨੂੰ ਨਾਲ ਹੀ ਮੈਂ ਇਹਦਾ ਇਦਾਂ ਕੀਤਾ, ਇਹਨੂੰ ਇਹਦੇ ਲਿਫਾਫੇ ਦੇ ਵਿੱਚ ਪਾ ਕੇ ਨਾ ਆਪਾਂ, ਕਿਉਂਕਿ ਇਹਦੇ ਵਿੱਚ ਫਿਰ ਛੇਤੀ ਮਾੜਾ ਜਿਹਾ ਹੱਥ ਤੇ ਤੇਲ ਪਾ ਕੇ ਨਾ, ਮਾੜਾ ਜਿਹਾ ਤੇਲ ਪਾ ਲੈਣਾ ਤੇ ਆਟੇ ਨੂੰ ਇੱਦਾਂ ਲਾ ਦੇਣਾ, ਕਿਉਂਕਿ ਚੁੰਬੜੂਗਾ ਨਾ ਇਹ ਨਾ। ਇਹਨੂੰ ਮਾਰੋ ਇੱਦਾਂ ਗੰਢ, ਆਹ ਦੇਖੋ ਠੀਕ ਹੈ ਜੀ। ਇਹਨੂੰ ਪੂਰਾ ਬੰਦ ਕਰ ਦੇਣਾ, ਬਸ ਇਹਨੂੰ ਹਵਾ ਨਾ ਲੱਗੇ। ਹਾਂ, ਇਹਨੂੰ ਬੰਦ ਕਰਕੇ ਤੇ ਜਿੰਨਾ ਚਿਰ ਆਪਾਂ ਇੱਧਰ ਮੁੜ ਕੇ ਤੁਹਾਨੂੰ ਦਿਖਾਉਣੇ ਕਿੱਦਾਂ ਛੋਲਿਆਂ ਦਾ ਤਿਆਰ ਕਰਨਾ ਸਮਾਨ, ਓਨਾ ਚਿਰ ਇਹਨੂੰ ਆਪਾਂ, ਮੈਂ ਇਹਨੂੰ ਰੱਖਣ ਲੱਗਾ ਇੱਥੇ ਓਵਨ ਦੇ ਵਿੱਚ, ਕਿਉਂਕਿ ਇੱਥੇ ਪਿਆ, ਇੱਥੇ ਇਹ ਨਹੀਂ ਵੀ ਚਲਾਉਣਾ ਇਹਨੂੰ। ਇਹਦਾ ਇਹ ਆ ਸਿਰਫ ਵੀ ਜਿੰਨਾ ਕੁ ਅੰਦਰ ਟੈਂਪਰੇਚਰ ਗਰਮੀ ਹੈ ਜਿੰਨੀ ਕੁ ਜਾਣੀ ਕਮਰੇ ਦੀ ਗਰਮੀ ਉਹਦੇ ਵਿੱਚ ਰਵੇ, ਅੱਧਾ ਪੌਣਾ ਘੰਟਾ ਪਿਆ ਰਵੇ ਆਟਾ ਨਾ, ਇਹਦੇ ਨਾਲ ਆਟਾ ਚੱਲ ਜੂਗਾ। ਫਿਰ ਤੁਹਾਨੂੰ ਬਾਅਦ ਚ ਦਿਖਾਉਂਦੇ ਆ ਕਿੱਦਾਂ ਕਰਨਾ।
ਹਾਂਜੀ, ਆਪਾਂ ਅੱਗੇ ਉਹ ਆਟਾ ਤਾਂ ਗੁੰਨ ਕੇ ਰੱਖਤਾ ਹੈ ਨਾ, ਉਹ ਤਾਂ ਹੁਣ ਹੋਣ ਡਿਆ ਅੱਧਾ ਘੰਟਾ। ਹੁਣ ਆਹ ਛੋਲੇ ਦੇਖ ਲਓ, ਇਹ ਆਪਾਂ ਮੈਂ ਤਕਰੀਬਨ ਇਹਨੂੰ ਰਾਤ ਨੂੰ ਭੇਂ ਕੇ ਨਾ ਛੇ ਸੱਤ ਘੰਟੇ ਪਹਿਲਾਂ ਭਿੰਤੇ ਹੋਣ ਤਾਂ ਬਹੁਤ ਵਧੀਆ ਬਣਦੇ ਚਿੱਟੇ ਛੋਲੇ। ਇਹ ਮੈਂ ਰਾਤ ਹੀ ਭੇਂ ਗਿਆ, ਤਕਰੀਬਨ ਤਿੰਨ ਚਾਰ ਘੰਟੇ ਪਹਿਲਾਂ ਭਿੰਦੇ ਆ, ਭੇਂ ਕੇ ਰੱਖੇ ਆ। ਹੁਣ ਆਪਾਂ ਇਹਨਾਂ ਨੂੰ ਕੋਈ ਨਾ ਅਦਰਕ, ਨਾ ਲਸਣ, ਨਾ ਗੰਢੇ, ਕੋਈ ਚੀਜ਼ ਨਹੀਂ ਪਾਉਣੀ। ਇਹ ਆਪਾਂ ਬਣਾਉਣੇ ਆ ਬਿਲਕੁਲ ਸਾਦੇ, ਤੇ ਇਹਨਾਂ ਨੂੰ ਬਣਾਉਣੇ ਆਪਾਂ ਇਹਨਾਂ ਨੂੰ ਆਪਣੇ ਪੰਜਾਬੀ ਦੇ ਵਿੱਚ ਕਹਿੰਦੇ ਚਿੱਕੜ ਛੋਲੇ ਵੀ ਕਹਿ ਦਿੰਦੇ ਆ, ਜਿਹਦੇ ਬਿਲਕੁਲ ਦੇਸੀ ਜ਼ਬਾਨ ਦੇ ਵਿੱਚ। ਆਪਾਂ ਅੱਜ ਉਹ ਤੁਹਾਨੂੰ ਚੀਜ਼ ਬਣਾ ਕੇ ਦਿਖਾਉਣੀ, ਔਰ ਉਹਦੇ ਵਾਸਤੇ ਇਹਨਾਂ ਦਾ ਰੰਗ ਜਿਹੜਾ ਨਾ ਥੋੜ੍ਹਾ ਜਿਹਾ ਡਾਰਕ ਹੋਣਾ ਚਾਹੀਦਾ, ਕਾਲਾ। ਇਹਨਾਂ ਨੂੰ ਰੰਗ ਦੇਣ ਲਈ ਆਹ ਦੇਖੋ ਮੈਂ ਲਈ ਹੈ ਚਾਹ ਪੱਤੀ, ਚਾਹ ਪੱਤੀ ਚਮਚਾ ਕੁ ਲੈ ਲੈਣੀ ਆ। ਇਹਨਾਂ ਨੂੰ ਹੁਣ ਜਦੋਂ ਆਪਾਂ ਉਹਦੇ ਵਿੱਚ ਸੀਟੀ ਮਰਾਉਣੀ ਨਾ, ਚਾਹ ਪੱਤੀ ਨੂੰ ਇੱਦਾਂ ਕਿ ਪੌਣੇ ਦੇ ਵਿੱਚ ਕਿ ਪਤਲੇ ਮਲਮਲ ਦੇ ਵਿੱਚ ਬੰਨ੍ਹ ਲਓ। ਬੰਨ੍ਹ ਕੇ ਨਾ ਇਹਨਾਂ ਨੂੰ ਗੰਢ ਦੇ ਕੇ, ਇਹਨੂੰ ਦੇ ਕੇ ਗੰਢ ਜਿਹੜੀ ਖੁੱਲ੍ਹੇ ਨਾ ਵਿੱਚ, ਇਹ ਦੇਖੋ ਮੈਨੂੰ ਲੱਗਦਾ ਪੰਗਾ ਪੈ ਜਾਣਾ। ਇਹਨੂੰ ਆਪਾਂ ਕਰਕੇ ਨਾ ਗੰਢ ਦੇ ਕੇ, ਆਹ ਦੇਖੋ ਇੱਦਾਂ ਕਰ ਲੈਂਦੇ। ਇਹਨੂੰ ਦਿੱਤੀ ਨਾ ਜਦੋਂ ਗੰਢ, ਗੰਢ ਦੇ ਕੇ ਇਹਨੂੰ ਸਿੱਟ ਦੇਣਾ ਵਾ ਵਿੱਚ, ਤੇ ਇਹਨੂੰ ਨਾਲ ਹੀ ਇਹਦੀ ਇੱਕ ਦੋ ਸੀਟੀਆਂ ਜਿਹੜੀਆਂ ਲਵਾਉਣੀਆਂ ਨਾ ਉਹਦੇ ਨਾਲ ਹੀ ਲਵਾ ਦੇਣੀਆਂ। ਇਹਦੇ ਨਾਲ ਫਿਰ ਜਿਹੜਾ ਇਹਨਾਂ ਦਾ ਰੰਗ ਆ ਉਹ ਜਿਹੜਾ ਡਾਰਕ ਹੋ ਜਾਊਗਾ। ਪਰ ਤਾਂ ਇਹ ਨਾ ਸੋਚੋ ਵੀ ਖਨੀ ਇਹਦੇ ਨਾਲ ਚਾਹ ਪੱਤੀ ਦਾ ਟੇਸਟ ਵਿੱਚ ਆਊਗਾ, ਉਹ ਨਹੀਂ ਆਉਂਦਾ। ਇਹ ਚੀਜ਼ ਕੋਈ ਘਬਰਾਉਣ ਵਾਲੀ ਗੱਲ ਨਹੀਂ, ਇਹਨਾਂ ਦਾ ਸਿਰਫ ਰੰਗ ਹੀ ਦੇਣਾ ਇਹਨਾਂ ਨੇ ਆਪਣਾ, ਹੈ ਨਾ। ਅਤੇ ਜੇ ਤੇ ਤੁਹਾਡੇ ਕੋਲ ਚਾਹ ਪੱਤੀ ਨਹੀਂ ਪਾਉਣੀ, ਤੁਸੀਂ ਆਪਣੇ ਸੁੱਕੇ ਹੋਏ ਆਲੂ ਬੁਖਾਰੇ ਹੁੰਦੇ ਆ, ਤੁਸੀਂ ਉਹ ਪਾ ਸਕਦੇ ਆ। ਅਤੇ ਮੈਂ ਤਾਂ ਪਰ ਹੁਣ ਮੇਰੇ ਕੋਲ ਹੈ ਨਹੀਂ ਸੀਗੇ, ਮੈਂ ਫਿਰ ਤਾਂ ਕਰਕੇ ਆ ਚਾਹ ਪੱਤੀ ਦਾ ਆਹ ਦੇਖੋ ਗੰਢ ਦੇ ਦਿੱਤੀ ਆਪਾਂ, ਇਹਨੂੰ ਸਿੱਟਤਾ ਵਿੱਚ। ਤਕਰੀਬਨ ਚਮਚਾ ਡੇਢ ਚਮਚਾ ਆਪਾਂ ਇਹਦੇ ਵਿੱਚ ਲੂਣ ਦਾ ਪਾ ਦਿੰਦੇ ਹਾਂ, ਨਿੱਕਾ ਚਮਚੇ, ਹੈ ਨਾ। ਉੱਦਾਂ ਹੀ ਆਪਦੇ ਟੇਸਟ ਦੇ ਹਿਸਾਬ ਨਾਲ ਪਾਉਣੀ ਆ ਤੁਸੀਂ, ਇਹ ਨਹੀਂ ਦੇਖਣਾ ਵੀ ਮੈਂ ਕੀ ਕਹਿਣ ਡਿਆ, ਤੁਸੀਂ ਬਸ ਆਪਣੇ ਟੇਸਟ ਦੇ ਹਿਸਾਬ ਨਾਲ। ਇਹਨੂੰ ਆਪਾਂ ਬਸ ਹੋਰ ਇਹ 'ਚ ਕੋਈ ਚੀਜ਼ ਨਹੀਂ ਪਾਉਣੀ, ਨਾਲ ਹੀ ਕਰ ਦੇਣਾ ਇਹਦਾ ਚੁੱਲ੍ਹਾ ਚਾਲੂ। ਆਹ ਦੇਖੋ, ਤੇ ਇਹਦੇ ਹੈ ਨਾ ਹੁਣ ਇਹਨੂੰ ਲਾਤਾ ਆਪਾਂ ਢੱਕਣ, ਤਕਰੀਬਨ ਚਾਰ ਪੰਜ ਸੀਟੀਆਂ ਇਹਦੀਆਂ ਲਵਾ ਦੇਣੀਆਂ, ਕਿਉਂਕਿ ਛੋਲੇ ਜਿਹੜੇ ਆ ਨਾ ਪੱਕ ਜਾਣ ਪੂਰੇ। ਹੁਣ ਮੈਂ ਨਹੀਂ ਬੋਲਣਾ, ਹੁਣ ਕੁੱਕਰ ਹੀ ਬੋਲੂਗਾ, ਉਹਦੇ ਹਿਸਾਬ ਨਾਲ ਤੁਸੀਂ ਦੇਖਣਾ ਕੀ ਕਹਿੰਦਾ ਇਹ। ਆਪਾਂ ਚਾਰ ਪੰਜ ਸੀਟੀਆਂ ਲਵਾ ਕੇ ਮੁੜ ਕੇ ਦੇਖ ਲਾਂਗੇ। ਹਾਂਜੀ, ਆਪਾਂ ਦੇਖੋ ਉਹ ਛੋਲੇ ਰੱਖਤੇ ਸੀ ਉਬਲਣੇ, ਉਹਨਾਂ ਨੂੰ ਦੋ ਤਿੰਨ ਸੀਟੀਆਂ ਲੱਗ ਜਾਣਗੀਆਂ। ਹੁਣ ਆਪਾਂ ਇਹਨਾਂ ਵਾਸਤੇ ਜਿਹੜੇ ਛੋਲੇ ਬਣਾਉਣ ਵਾਸਤੇ ਆਪਾਂ ਇੱਕ ਮਸਾਲਾ ਤਿਆਰ ਕਰਾਂਗੇ, ਸਪੈਸ਼ਲ ਮਸਾਲਾ ਇਹਨਾਂ ਵਾਸਤੇ। ਇਹ ਤੁਸੀਂ ਧਿਆਨ ਨਾਲ ਦੇਖ ਲਿਓ, ਕਿਉਂਕਿ ਇਹਦਾ ਜਿਹੜਾ ਮਸਾਲਾ ਆਪਾਂ ਬਿਲਕੁਲ ਵੱਖਰਾ ਬਣਾਉਣਾ ਥੋੜ੍ਹਾ ਜਿਹਾ, ਕਿਉਂਕਿ ਇਹਦਾ ਜਿਹੜਾ ਕਲਰ ਵੀ ਡਾਰਕ ਹੋਣਾ ਚਾਹੀਦਾ। ਆਪਾਂ ਅਦਰਕ ਲਸਣ ਇਹਦੇ ਵਿੱਚ ਕੋਈ ਨਹੀਂ ਪਾਉਣਾ, ਚਟਪਟੇ ਹੋਣੇ ਚਾਹੀਦੇ ਛੋਲੇ ਭਟੂਰੇ ਤੇ ਚਟਪਟੇ, ਜਿੱਦਾਂ ਸਮੋਸੇ ਹੋ ਗਏ, ਗੋਲ ਗੱਪੇ ਹੋ ਗਏ, ਉਹੀ ਚੀਜ਼ ਇਹ ਆ। ਇਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਆਹ ਦੇਖੋ ਥੋੜ੍ਹੀਆਂ ਲੈਣੀਆਂ ਕਾਲੀਆਂ ਮਿਰਚਾਂ। ਫਰਾਈ ਪੈਨ ਮੈਂ ਰੱਖ ਲਿਆ ਉੱਤੇ, ਮੱਠੀ ਅੱਗ ਤੇ ਬਿਲਕੁਲ ਰੱਖਣਾ ਨਾ ਕਾਲੀ ਮਿਰਚ। ਆਹ ਦੇਖੋ ਕਾਲੀਆਂ ਮਿਰਚਾਂ ਲੈ ਲਈਆਂ। ਇਹ ਤੋਂ ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਆਹ ਚੀਜ਼ ਨਹੀਂ ਭੁੱਲਣੀ ਹੈ ਨਾ, ਆਪਣੇ ਮੇਥੀ ਦੇ ਦਾਣੇ ਥੋੜ੍ਹੇ ਜਿਹੇ ਇਹ ਪਾ ਲਓ।
ਤੇ ਸੁੱਕਾ ਧਨੀਆ, ਇਹ ਦੇਖੋ ਧਨੀਆ ਜਿਹੜਾ ਜ਼ਰੂਰੀ, ਕਿਉਂਕਿ ਇਹਦੇ ਨਾਲ ਹੀ ਇਹ ਸੰਘਣੇ ਹੋਣੇ ਬਾਅਦ ਦੇ ਵਿੱਚ, ਹਨਾ। ਧਨੀਆ ਵਧੀਆ ਚੀਜ਼ਾਂ ਇਹ, ਹਨਾ। ਧਨੀਆ ਪਾ ਲਿਆ, ਦੋ ਤਿੰਨ ਲੌਂਗ, ਜ਼ਿਆਦਾ ਨਹੀਂ ਪਾਉਣੇ, ਦੋ ਤਿੰਨ ਲੌਂਗ। ਆ ਦੇਖੋ ਦੋ ਤਿੰਨ ਲੌਂਗ ਮੈਂ ਪਾਏ ਆ, ਕਿਉਂਕਿ ਜ਼ਿਆਦਾ ਲੌਂਗ ਨਹੀਂ ਪਾਉਣੇ ਇਹਦੇ 'ਚ, ਕਿ ਉਹ ਲੌਂਗਾਂ ਦਾ ਹੀ ਟੇਸਟ ਆਉਣਾ, ਡੋਮੀਨੇਟ ਕਰਦੇ। ਦਾਲਚੀਨੀ ਇਹ ਛੋਟੇ ਜਿਹੇ ਟੁਕੜੇ ਦੋ, ਆਹ ਦੇਖੋ ਦਾਲਚੀਨੀ ਦਾ ਪਾ, ਦਾਲਚੀਨੀ ਪਾਤੀ ਆਪਾਂ। ਥੋੜ੍ਹੀ ਜਿਹੀ ਸੌਂਫ, ਕਿਉਂਕਿ ਅੱਗੇ ਮੈਂ ਪਿਛਲੀ ਵਾਰੀ ਵੀ ਤੁਹਾਨੂੰ ਦੱਸਿਆ ਸੀ ਵੀਡੀਓ 'ਚ, ਇਹਨਾਂ ਦੇ ਸੌਂਫ ਨਾਲ ਆਪਣਾ ਨਾ ਜਿਹੜਾ ਪਾਚਨ ਪੂਚਨ ਵਧੀਆ ਹੋ ਜਾਂਦਾ, ਪਚ ਜਾਂਦੀ ਚੀਜ਼ ਵਧੀਆ। ਤੇ ਆਹ ਸੁੱਕੀਆਂ ਮਿਰਚਾਂ, ਸੁੱਕੀਆਂ ਮਿਰਚਾਂ ਜਿਹੜੀਆਂ ਨਾ ਦੋ ਤਿੰਨ ਆਪਾਂ ਇਹ ਪਾਤੀਆਂ ਵਿੱਚ। ਆਹ ਇਹਨਾਂ ਨੂੰ ਐਂ ਤੋੜ ਕੇ ਪਾ ਦਿਓ, ਭੁੰਨਣੀਆਂ ਆਪਾਂ ਵਿੱਚ, ਹਨਾ। ਇਹ ਹੋ ਗਈਆਂ। ਇਹਨਾਂ ਨੂੰ ਹੁਣ ਹਨਾ ਮੱਠੀ ਮੱਠੀ ਅੱਗ ਤੇ, ਬਸ ਮੱਠਾ ਮੱਠਾ ਅੱਗ ਤੇ ਇਹਨਾਂ ਚੀਜ਼ਾਂ ਨੂੰ ਇੱਦਾਂ ਭੁੰਨਣਾ, ਤੇਜ਼ ਨਹੀਂ ਕਰਨਾ ਇਹਨਾਂ ਨੂੰ, ਸਿਰਫ ਆਪਾਂ ਦੇਖਣਾ ਇਹਨਾਂ ਦੀ ਖੁਸ਼ਬੂ ਆਉਣ ਲੱਗ ਪੈਣੀ ਜਦੋਂ ਨਾ ਮਾੜਾ ਜਿਹਾ ਗਰਮ ਹੋਏ। ਤੇ ਆਹ ਥੋੜ੍ਹੇ ਜਿਹਾ ਇਹਦੇ ਵਿੱਚ ਸਰ੍ਹੋਂ ਦੇ ਦਾਣੇ, ਇਹ ਵੀ ਬਹੁਤ ਜ਼ਰੂਰੀ ਹੈ ਕਿਉਂਕਿ ਇਹਦੇ ਨਾਲ ਟੇਸਟ ਬਹੁਤ ਜ਼ਬਰਦਸਤ ਬਣਦਾ। ਇਹ ਹੋ ਗਿਆ। ਇਹਨਾਂ ਨੂੰ ਹੁਣ ਆਪਾਂ ਮੱਠੀ ਮੱਠੀ ਅੱਗ ਤੇ ਨਾ ਆਹ ਦੇਖੋ ਗੋਲਡ ਬਰਾਊਨ ਕਰਨਾ। ਮਾੜਾ ਗਰਮ ਹੋ ਗਿਆ ਫਰਾਈ ਪੈਨ, ਕਿਉਂਕਿ ਇਹਨੂੰ ਜਦੋਂ ਗਰਮ ਹੋ ਗਿਆ ਨਾ ਥੋੜ੍ਹਾ ਜਿਹਾ, ਇਹਨਾਂ ਨੇ ਆਪਣੀ ਖੁਸ਼ਬੂ ਦੇਣ ਲੱਗ ਪੈਣਾ ਮਸਾਲਿਆਂ ਨੇ, ਤੁਹਾਨੂੰ ਆਪੇ ਪਤਾ ਲੱਗਣਾ। ਇਹਨਾਂ ਨੂੰ ਧੂੰਆਂ ਨਹੀਂ ਕੱਢਣਾ ਇਹਨਾਂ ਦਾ, ਬਸ ਇਹਨਾਂ ਨੂੰ ਬਸ ਇਹਦਾ ਮੱਠੀ ਮੱਠੀ ਅੱਗ ਤੇ ਆਹ ਦੇਖੋ ਆਹ ਲੱਗ ਪਿਆ ਮਾੜਾ ਮਾੜਾ ਹੋਣ, ਹਨਾ। ਇਹਨਾਂ ਨੂੰ ਬਸ ਖੁਸ਼ਬੂ ਆਉਣੀ ਚਾਹੀਦੀ ਹੈ ਮਸਾਲਿਆਂ ਦੀ। ਤੇ ਨਾਲ ਹੀ ਆਹ ਦੇਖੋ ਆਹ ਮੈਂ ਰੱਖੀ ਹੋਈ ਆ ਹਿੰਗ। ਹਿੰਗ ਜਿਹੜੀ ਆ ਇਹ ਬਹੁਤ ਵਧੀਆ ਦਵਾਈ ਦੇ ਤੌਰ ਤੇ ਦੇਸੀ, ਆਹ ਕਿਆ ਖੁਸ਼ਬੂ ਹੈ ਜੀ। ਤੇ ਇਹਨੂੰ ਜਿਹੜਾ ਨਾ ਤੁਸੀਂ ਆਹ ਦੇਖੋ ਹੁਣ ਜਦੋਂ ਪਹਿਲਾਂ ਨਹੀਂ ਪਾਉਣਾ, ਕਿਉਂਕਿ ਪਹਿਲਾਂ ਸੜ ਗਈ ਤੇ ਮੁੜ ਕੇ ਉਹ ਮਜ਼ਾ ਨਹੀਂ ਰਹਿਣਾ ਇਹਦਾ। ਇਹਨੂੰ ਜਦੋਂ ਆਹ ਦੇਖੋ ਮਸਾਲੇ ਹੁਣ ਮਾੜੇ ਮਾੜੇ ਭੁੱਜ ਗਏ ਆ, ਮਹਿਕ ਦੇਣ ਲੱਗ ਪਏ। ਹੁਣ ਇਹਨਾਂ ਨੇ ਜਦੋਂ ਇਹ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਦੇਖੋ ਥੋੜ੍ਹੇ ਜਿਹਾ ਭੁੱਜ ਗਏ ਨਾ, ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਹਿੰਗ ਪਾ ਦੇਣੀ, ਕਿਉਂਕਿ ਇਹ ਬਹੁਤ ਵਧੀਆ ਚੀਜ਼ ਆ। ਪਰ ਇਹਨੂੰ ਕੱਚੀ ਨਹੀਂ ਪਾਉਣਾ ਕਦੇ ਵੀ, ਇਹਨੂੰ ਹਮੇਸ਼ਾ ਹਨਾ ਜਦੋਂ ਵੀ ਤੁਸੀਂ ਤੜਕਾ ਲਾਉਣਾ ਹਰ ਖਾਣੇ 'ਚ ਪਾ ਸਕਦੇ ਆ, ਮਾੜੀ ਜਿਹੀ ਭੁੰਨ ਲਓ। ਆਹ ਦੇਖੋ ਆਹ ਹੁਣ ਮਸਾਲੇ ਜਿਹੜੇ ਆਪਣੇ ਭੁੱਜ ਗਏ। ਹੁਣ ਆਹ ਮਸਾਲੇ ਭੁੱਜ ਗਏ ਆ, ਆਪਣੇ ਕੋਲ ਪਈ ਮਸ਼ੀਨ, ਇਹਦੇ ਵਿੱਚ ਪਾਵਾਂਗੇ। ਇਹਨਾਂ ਨੂੰ ਆਪਾਂ ਪੂਰੇ ਬਰੀਕ ਪੀਹ ਲੈਣਾ। ਜਦੋਂ ਬਰੀਕ ਪੀਹ ਲਿਆ, ਮੈਂ ਤੁਹਾਨੂੰ ਦਿਖਾਉਣਾ ਬਾਅਦ ਦੇ ਵਿੱਚ ਇਹਨਾਂ ਦਾ ਹੀ।
ਚੱਲ ਬਹੁਤ। ਲਓ ਜੀ, ਆਹ ਹੋ ਗਿਆ ਮਸਾਲਾ ਤਿਆਰ। ਇਹ ਬਣਨੀ ਜ਼ਬਰਦਸਤ ਚੀਜ਼। ਓਕੇ ਜੀ। ਹਾਂਜੀ, ਇਹ ਆਟਾ ਹੁਣ ਆਪਾਂ ਓਨਾ ਚਿਰ ਉਧਰ ਉਹਨੂੰ ਸੀਟੀਆਂ ਲੱਗਦੀਆਂ, ਮਸਾਲਾ ਬਣਾ ਲਿਆ, ਓਨਾ ਚਿਰ ਜਿਹੜੇ ਆ ਨਾ, ਆਹ ਦੇਖੋ ਆਟਾ ਆਪਾਂ ਕੱਢ ਲਿਆ, ਕਿਆ ਜ਼ਬਰਦਸਤ ਨਰਮ ਆਟਾ ਵਾ। ਇਹਨੂੰ ਹਨਾ ਹੁਣ ਆਪਾਂ ਇਹਦੇ ਪੇੜੇ ਕੱਟ ਲੈਣੇ ਆ, ਠੀਕ ਆ ਜੀ। ਪੇੜੇ ਕੱਟਣ ਦਾ ਤਰੀਕਾ ਜਿਹੜਾ ਨਾ, ਇਹਨੂੰ ਇਦਾਂ ਆਹ ਦੇਖੋ, ਪੇੜੇ ਜਿਹੜੇ ਆ ਨਾ ਤੁਸੀਂ ਐਨ ਇੱਕੋ ਜਿਹਾ ਤਕਰੀਬਨ ਸਾਈਜ਼ ਨਾਲ ਇਦਾਂ ਕੱਟਣੇ ਆ। ਆਹ ਦੇਖੋ ਇਦਾਂ ਹਨਾ, ਕਿੱਡਾ ਕੁ ਤੁਸੀਂ ਬਣਾਉਣਾ ਨਾ। ਆਹ ਦੇਖੋ, ਇਹਨੂੰ ਪੇੜੇ ਆਪਾਂ ਕਰਕੇ ਇਹਦੇ ਵਿੱਚ ਪੇੜੇ ਲਾ ਕੇ ਨਾ, ਇਹਨਾਂ ਨੂੰ ਪੇੜੇ ਲਾ ਕੇ ਮੁੜ ਕੇ ਇਹਨਾਂ ਨੂੰ ਢੱਕ ਕੇ ਨਾ, ਫੇਰ ਇਦਾਂ ਹੀ ਇਹਨਾਂ ਨੂੰ ਅੱਧਾ ਘੰਟਾ ਪੰਦਰਾਂ ਵੀਹ ਮਿੰਟ ਪੈ ਰਹਿਣ ਦੇਣਾ ਆਪਾਂ। ਆਹ ਦੇਖੋ ਇਦਾਂ ਕਰਕੇ ਤੁਸੀਂ ਇਹਦੇ ਜਿਹੜਾ ਨਾ ਕੱਟ ਨਹੀਂ ਨਜ਼ਰ ਆਉਣਾ ਚਾਹੀਦਾ ਪੇੜਿਆਂ 'ਚ। ਇਦਾਂ ਪੇੜੇ ਇਹਦੇ ਕਰਕੇ ਤੇ ਤੁਸੀਂ ਇਹਨਾਂ ਨੂੰ ਢੱਕ ਕੇ ਰੱਖ ਦੇਣਾ। ਤੁਹਾਨੂੰ ਦਿਖਾਉਣੇ ਬਾਅਦ ਦੇ ਵਿੱਚ ਕੀ ਕਰਨਾ। ਹਰੀਆਂ ਮਿਰਚਾਂ ਮਾੜੀਆਂ ਨਾਲ ਭੁੰਨ ਲਓ। ਹੁਣ ਇਹ ਮਸਾਲਾ ਬਣ ਗਿਆ ਬਸ। ਠੀਕ ਆ ਜੀ, ਆ ਲਓ ਉੱਧਰ ਆਪਾਂ ਕਰ ਲਿਆ ਜੁਗਾੜ ਤੇ ਹੁਣ ਇੱਧਰ ਰੱਖਤੀ ਹੈ ਕੜਾਹੀ। ਆ ਜਿਹੜੇ ਆਪਾਂ ਉਬਾਲੇ ਸੀ, ਆ ਦੇਖੋ ਥੋੜਾ ਜਿਹਾ ਰੰਗ ਚੇਂਜ ਹੋ ਗਿਆ, ਬਰਾਊਨ, ਉਹਦੇ ਪੱਤੀ ਦਾ ਰੰਗ ਚੜ ਗਿਆ। ਹੁਣ ਇਹਨੂੰ ਜਿੰਨਾ ਚਿਰ ਇਹਦੇ ਭੇਜ ਕੇ ਰੱਖੋਗੇ ਤਾਂ ਓਨਾ ਹੀ ਰੰਗ ਜ਼ਿਆਦਾ ਚੜੀ ਜਾਊਗਾ। ਤੇ ਇੱਧਰ ਆਪਾਂ ਰੱਖਤੀ ਨਾਲ ਕੜਾਹੀ, ਚੁੱਲ੍ਹਾ ਕਰਕੇ ਨਾ ਚਾਲੂ। ਤੇ ਇਹਦੇ ਵਿੱਚ ਆਪਾਂ ਹੁਣ ਪਾਉਣੇ ਆ ਥੋੜਾ ਜਿਹਾ ਤੇਲ, ਦੇਸੀ ਘੇ। ਵੈਸੇ ਦੇਸੀ ਘੇ ਨਾਲ ਬਹੁਤ ਵਧੀਆ ਟੇਸਟ ਬਣਦਾ, ਪਰ ਦੇਸੀ ਘੇ ਜਿਹੜਾ ਨਾ ਹੁਣ ਮੇਰੇ ਕੋਲ ਤਾਂ ਇੱਥੇ ਹੈ ਨਹੀਂ ਸੀ। ਦੋ ਚਮਚੇ ਤੇਲ ਦੇ ਪਾ ਲਓ ਇਹਦੇ ਵਿੱਚ, ਜ਼ਿਆਦਾ ਨਹੀਂ ਪਾਉਣਾ ਕਿਉਂਕਿ ਛੋਲੇ ਆਪਾਂ ਇਹਦੇ ਵਿੱਚ ਭੁੰਨਣੇ ਆ। ਤੇ ਇਹ ਜਦੋਂ ਹੁਣ ਮਾੜਾ ਜਿਹਾ ਗਰਮ ਹੋਇਆ ਨਾ, ਇਹਦੇ ਵਿੱਚ ਤੇਜ ਪੱਤਾ ਇੱਥੇ ਹੈਗਾ ਸੀ ਮੇਰੇ ਕੋਲ, ਇਹ ਹੋ ਗਿਆ। ਤਾਂ ਆਪਣੇ ਆ ਸਰੋਂ ਦੇ ਦੇਖੋ, ਆ ਸਰੋਂ ਦੇ ਜਿਹੜੇ ਨਹੀਂ ਸਰੋਂ ਦੇ ਦਾਣੇ ਆ, ਹੁਣ ਇਹਦੇ ਵਿੱਚ ਇਹਨੂੰ ਮਾੜਾ ਜਿਹਾ ਆਪਾਂ ਤੇਲ ਗਰਮ ਹੋ ਗਿਆ ਨਾ, ਇਹਨੂੰ ਇਹਦੇ ਵਿੱਚ ਆ ਦੇਖੋ ਥੋੜੇ ਜਿਹੇ ਦਾਣੇ ਇਹਦੇ ਸਰੋਂ ਦੇ ਪਾ ਦੇਣੇ ਆ। ਤੜਕ ਤੜਕ ਹੋਣੀ ਚਾਹੀਦੀ ਹੈ। ਆ ਦੇਖੋ ਉਹ ਲੱਗ ਪਏ ਨਾ ਭੁੱਜਣ। ਇਹ ਹੋਰ ਇਹਦੇ 'ਚ ਆਪਾਂ ਕੋਈ ਅਦਰਕ ਲਸਣ ਕੋਈ ਚੀਜ਼ ਨਹੀਂ ਪਾਉਣੀ, ਇਹਨੂੰ ਬਸ ਇਹਦੇ ਵਿੱਚ ਕਰਕੇ ਨਾ ਆ ਦੇਖੋ ਇਹਨੇ ਹੁਣ ਭੁੱਜ ਜਾਣਾ ਮਾੜਾ ਜਿਹਾ। ਤੇ ਨਾਲ ਹੀ ਆਪਾਂ ਜਿਹੜੇ ਆ ਆਹ ਦੇਖੋ ਆਹ ਜਿਹੜੀ ਆ ਨਾ ਮੈਂ ਇਮਲੀ ਰਾਤ ਭੇਂ ਕੇ ਰੱਖੀ ਸੀਗੀ, ਇਹਦੇ ਵਿੱਚ ਆਪਾਂ ਪਾਵਾਂਗੇ, ਤੁਸੀਂ ਅੰਬਚੂਰ ਵੀ ਪਾ ਸਕਦੇ ਆ, ਅਨਾਰਦਾਨਾ ਹੈਗਾ ਉਹ ਪਾ ਸਕਦੇ, ਪਰ ਮੇਰੇ ਕੋਲ ਆ ਇਮਲੀ ਪਈ ਸੀਗੀ, ਇਮਲੀ ਨੂੰ ਨਾ ਭੇਂ ਕੇ ਇਹਦਾ ਪਾਣੀ ਕੱਢ ਲਿਆ, ਇਹ ਆਪਾਂ ਵਿੱਚ ਪਾਵਾਂਗੇ। ਇਹਦਾ ਖੱਟਾ ਮਿੱਠਾ ਚਟਪਟਾ ਇਹ ਚੀਜ਼ਾਂ ਜ਼ਰੂਰੀ ਆ ਨਾ। ਆਹ ਦੇਖੋ ਹਾਂਜੀ, ਆ ਦੇਖੋ ਤੇਲ ਗਰਮ ਹੋ ਗਿਆ ਨਾ। ਹੁਣ ਆਪਾਂ ਇਹਦੇ ਵਿੱਚ ਹੈ ਨਾ ਚਾਰ ਕੁ ਦਾਣੇ ਜੀਰੇ ਦੇ ਵੀ ਸਿੱਟ ਲੈਣੇ ਆ, ਕਿਉਂਕਿ ਖੜੇ ਮਸਾਲੇ ਤਾਂ ਹਮੇਸ਼ਾ ਹੀ ਵਧੀਆ ਹੁੰਦੇ ਆ। ਦੇਖੋ ਸਰੋਂ ਦੇ ਦਾਣੇ ਪਾਏ, ਉਹ ਪਾਏ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਆ ਪਾਤੀ ਮੇਥੀ। ਮੇਥੀ ਭੁੱਜੂਗੀ ਨਾ, ਇਹਦਾ ਭੁੱਜ ਕੇ ਸਵਾਦ ਹੀ ਵੱਖਰਾ ਬਣਨਾ। ਆਹ ਦੇਖੋ, ਆਹਾ ਹਾ, ਕਿਆ ਮਜ਼ਾ। ਆਹ ਦੇਖੋ ਥੋੜ੍ਹਾ ਜਿਹਾ ਬਾਅਦ ਇਹਨੂੰ ਸਾੜਨਾ ਨਹੀਂ। ਹੁਣ ਆਪਾਂ ਇੱਧਰ ਆਹ ਦੇਖੋ ਜਿਹੜਾ ਇਹਦੇ ਵਿੱਚ ਹੈ ਨਾ ਪਾਈ ਸੀਗੀ ਪੁੜੀ ਉਹਦੀ ਦੂਜੇ ਦੀ ਚਾਹ ਪੱਤੀ ਦੀ, ਇਹਨੂੰ ਬਾਹਰ ਕੱਢ ਦੇਣਾ। ਆਹ ਜਿਹੜੇ ਛੋਲੇ ਆ ਇਹਨਾਂ ਨੂੰ ਹੁਣ ਕੜਾਹੀ ਦੇ ਵਿੱਚ ਰਲਾ ਦੇਣਾ। ਆਹ ਲਓ, ਹੁਣ ਹਜੇ ਤੱਕ ਆਪਾਂ ਇਹਦੇ ਵਿੱਚ ਕੋਈ ਮਸਾਲਾ ਨਹੀਂ ਪਾਇਆ ਹਨਾ। ਆਹ ਦੇਖੋ ਹੁਣ ਨਿਕਲਿਆ ਉਹ ਬਾਹਰ, ਹੁਣ ਨਿਕਲੇ ਬਾਹਰ, ਅੜ ਕੇ ਬਹਿ ਗਏ ਆ ਜਿੱਦ ਕਰਕੇ। ਆਹ ਦੇਖੋ, ਹਾਂਜੀ, ਹੁਣ ਇਹਨੂੰ ਹਨਾ ਬਸ ਪੱਕਣ ਦਿਓ। ਇਹ ਆਪਾਂ ਹੁਣ ਆਹ ਦੇਖੋ ਆਹ ਜਿਹੜੇ ਮਸਾਲੇ ਬਣਾਏ ਸੀ ਨਾ, ਆਹ ਜਿਹੜੇ ਮਸਾਲੇ ਪੀਸੇ ਆਪਾਂ ਖੜੇ ਆਹ ਪੀਸੇ ਹੁਣੇ ਇਹਦੇ ਦੇਖੋ ਕਲਰ ਬਰਾਊਨ। ਹੁਣ ਇਹਨਾਂ ਨੂੰ ਇਹਦੇ ਵਿੱਚ ਆਹ ਦੇਖੋ ਇੱਥੇ ਪਾ ਦੇਣੇ ਆ, ਕਿਉਂਕਿ ਇਹ ਸਾਰਿਆਂ ਨੂੰ ਇਹਨਾਂ ਨੂੰ ਲੱਗ ਜਾਣੇ ਆ। ਹੌਲੀ ਹੌਲੀ ਇਹਨਾਂ ਨੂੰ ਪੱਕਣ ਦੇਣਾ ਮੱਠੀ ਮੱਠੀ ਰੇਕ ਤੇ, ਤੇ ਇਹਦਾ ਆਪਾਂ ਜਿਹੜਾ ਪਾਣੀ ਜਿਹੜਾ ਨਾ ਸੁਕਾ ਦੇਣਾ। ਅਗਰ ਇਹਦੀ ਜਗ੍ਹਾ ਤੇ ਲੋਹੇ ਦੀ ਕੜਾਹੀ ਹੁੰਦੀ ਨਾ, ਉਹਦੇ ਵਿੱਚ ਉੱਦਾਂ ਹੀ ਕਲਰ ਬਹੁਤ ਹੋ ਜਾਂਦਾ ਬਰਾਊਨ। ਇਹ ਆਪਣੇ ਦੇਖਿਓ ਹੁਣ ਬਣ ਕੇ ਇਹਨਾਂ ਦਾ ਰੰਗ ਦੇਖੋ, ਉਹੀ ਆਪਣੇ ਆ ਗਈ ਨਾ ਦੇਸੀ ਕੱਦ ਕਰਦੇ ਝੋਨਿਆਂ ਤੋਂ ਚਿੱਕੜ, ਇਹਨਾਂ ਨੂੰ ਕਹਿੰਦੇ ਆ ਚਿੱਕੜ ਛੋਲੇ। ਤੇ ਇਹ ਇਹਨਾਂ ਦਾ ਟੇਸਟ ਵੀ ਜਿਹੜਾ ਨਾ ਬਿਲਕੁਲ ਵੱਖਰਾ। ਤੇ ਨਾਲ ਹੁਣ ਆਪਾਂ ਇਹਦੇ ਵਿੱਚ ਪਾ ਦੇਣੀ ਆ ਜਿਹੜੀ ਇਮਲੀ ਘੋਲੀ ਸੀ ਨਾ ਥੋੜ੍ਹੀ ਜਿਹੀ, ਇਹ ਦੇਖੋ ਇਹਦਾ ਪਾਣੀ ਥੋੜ੍ਹਾ ਜਿਹਾ ਪਾਤਾ ਆਪਾਂ ਵਿੱਚ, ਕਿਉਂਕਿ ਚਟਪਟੇ ਹੋ ਜਾਣਗੇ ਇਹਨਾਂ, ਖੱਟੇ ਮਿੱਠਾ ਸਵਾਦ। ਆਹ ਦੇਖੋ, ਤੇ ਇਹਨਾਂ ਨੂੰ ਹੁਣ ਆਪਾਂ ਤਕਰੀਬਨ ਦਸ ਪੰਦਰਾਂ ਵੀਹ ਮਿੰਟ ਪਕਾਉਣੇ ਆ, ਫਿਰ ਤੁਹਾਨੂੰ ਦਿਖਾਉਣੇ ਆ। ਇਹਨਾਂ ਨੂੰ ਹੁਣ ਇਦਾਂ ਕਰਕੇ ਇਹਨੂੰ ਢੱਕ ਦਿਓ। ਆਹ ਦੇਖੋ ਇਹਨੂੰ ਮੱਠੀ ਅੱਗ ਤੇ ਬਸ ਪੱਕਣ ਦਿਓ, ਜਿਹੜਾ ਮਸਾਲੇ ਵਿੱਚ ਇਹਦੇ ਰਲ ਜਾਣ। ਦਿਖਾਉਣੇ ਤੁਹਾਨੂੰ ਦਸ ਮਿੰਟਾਂ ਬਾਅਦ ਕੀ ਬਣਦਾ ਇਹਨਾਂ ਦਾ। ਆਹ ਦੇਖੋ ਅਦਰਕ ਇਹ ਬਾਅਦ ਦੇ ਵਿੱਚ ਬਣ ਗਿਆ ਨਾ, ਸਲਾਈਸ ਬਰੀਕ ਬਰੀਕ ਕੱਟ ਕੇ ਆਹ ਉੱਤੇ ਪਾਵਾਂਗੇ, ਮਜ਼ਾ। ਆਹ ਆਹ ਦੇਖੋ ਕਿਆ ਜ਼ਬਰਦਸਤ ਚੀਜ਼ ਬਣ ਗਈ ਹੈ। ਇਹ ਜਦੋਂ ਤਿਆਰ ਹੋ ਗਿਆ ਨਾ ਤੁਹਾਨੂੰ ਫੇਰ ਦਿਖਾਉਣੇ। ਇਹਨਾਂ ਨੂੰ ਕਹਿੰਦੇ ਚਿੱਕੜ ਛੋਲੇ। ਦੇਖਿਓ, ਆਹ ਕੋਈ ਅਦਰਕ ਨਹੀਂ, ਕੋਈ ਲਸਣ ਨਹੀਂ, ਕੋਈ ਮਿਰਚਾਂ ਨਹੀਂ। ਆਹ ਲਓ ਜੀ, ਪੇੜੇ ਤਕਰੀਬਨ ਆਪਣਾ ਪੰਦਰਾਂ ਵੀਹ ਮਿੰਟ ਹੋ ਗਿਆ ਰੱਖਿਆ ਨੂੰ। ਆਹ ਦੇਖੋ ਪੇੜੇ ਉੱਠ ਗਏ ਆ, ਨਰਮ ਹੋ ਗਿਆ ਨਾ। ਆਹ ਦੇਖੋ ਕਿਆ ਜ਼ਬਰਦਸਤ ਚੀਜ਼ ਬਣੀ। ਆਹ ਦੇਖੋ ਐ ਹੋਣੇ ਚਾਹੀਦੇ ਬਸ ਇਦਾਂ ਨਾ। ਇਹਨੂੰ ਕੋਈ ਆਪਾਂ ਉਹ ਆਟਾ ਨਹੀਂ ਲਾਉਣਾ, ਇਹਨੂੰ ਇੱਥੇ ਰੱਖੋ। ਆਹ ਦੇਖੋ ਮਾੜਾ ਜਿਹਾ ਹੱਥ ਨੂੰ ਲਾਇਆ ਤੇਲ, ਇਦਾਂ ਇਹਨੂੰ ਹੱਥ ਨਾਲ ਹੀ ਖੁੱਲਣਾ ਚਾਹੀਦੇ ਬਸ ਇਹ ਇਦਾਂ ਹੈ ਨਾ। ਆਹ ਦੇਖੋ ਕੁਛ ਨਹੀਂ ਕਰਨ ਦੀ ਲੋੜ। ਉੱਤੇ ਮਾੜੀ ਜਿਹੀ ਪਾਈ ਇਹਦੇ ਆ ਮੇਥੀ। ਆਹ ਦੇਖੋ, ਓ ਹੋ ਹੋ, ਇਹਨੂੰ ਇਦਾਂ ਕੀਤਾ, ਇਹਨੂੰ ਐਂ ਚੱਕੋ, ਮਾੜਾ ਜਿਹਾ ਇਹਨੂੰ ਕਰੋ ਇਦਾਂ। ਆਹ ਦੇਖੋ, ਇਹਨੂੰ ਕਰਕੇ ਇਹਦੇ ਵਿੱਚ ਐਂ ਸਿੱਟਦੇ ਹੌਲੀ ਜਿਹੀ। ਤੇਲ ਪੂਰਾ ਗਰਮ ਹੋਣਾ ਚਾਹੀਦਾ ਤੇ ਇਹਨੂੰ ਥੱਲਣਾ ਨਹੀਂ ਇਹਨੂੰ, ਇਹਦੇ ਤੇ ਬਸ ਇਦਾਂ ਤੇਲ ਪਾਉਣਾ ਹੈ ਨਾ। ਆਹ ਦੇਖੋ, ਕਿਆ ਆਹ ਦੇਖੋ, ਓਏ ਹੋਏ, ਆਹ ਐਂ ਫੁੱਲੂਗਾ। ਦੇਖੋ ਜਿੱਦਾਂ ਪੰਪ ਨਾਲ ਹਵਾ ਭਰੀ ਹੁੰਦੀ ਆ। ਓਏ ਹੋਏ, ਆਹ ਹੋ ਗਈ ਚੀਜ਼, ਦੇਖੋ ਕਿਉਂ
ਵਧੀਆ ਰੰਗ ਜਿਹਾ, ਵਧੀਆ ਰੰਗ ਜਿਹਾ ਆ ਗਿਆ।
ਹੈਂ। ਓਏ ਹੋਏ ਹੋਏ, ਆਹ ਦੇਖੋ, ਆਹ ਚੀਜ਼ ਬਣਨੀ ਚਾਹੀਦੀ ਹੈ। ਭਟੂਰਾ ਤਿਆਰ। ਇਹਨੂੰ ਬਾਅਦ ਦੇ ਵਿੱਚ ਆਪਾਂ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਇਹਨੂੰ ਮਾੜਾ ਜਿਹਾ ਤੇਲ ਜ਼ਿਆਦਾ ਤੇਜ਼, ਇਹਨੂੰ ਮਾੜਾ ਜਿਹਾ ਮੱਠਾ ਕਰ ਦਿੰਦੇ ਹਾਂ, ਹਨਾ, ਕਿਉਂਕਿ ਮਿੰਟੋ ਮਿੰਟ ਹੀ ਹੁਣ। ਆਹ ਦੇਖੋ, ਨਾਲ ਹੀ ਫੇਰ ਇਹਨੂੰ ਇੱਥੇ ਰੱਖਿਆ। ਆਹ ਦੇਖੋ, ਤੈਨੂੰ ਇੱਕ ਹੋਰ ਬਣਾ ਕੇ ਦਿਖਾਉਂਦੇ ਆ, ਬਾਕੀ ਫਿਰ ਬਾਅਦ ਚ ਮਿਲਾਂਗੇ। ਇਹਨੂੰ ਆਹ ਦੇਖੋ, ਹੱਥਾਂ ਨਾਲ ਹੀ, ਕੋਈ ਕਰਨ ਦੀ ਲੋੜ ਨਹੀਂ, ਹੱਥਾਂ ਨਾਲ ਹੀ ਬਸ ਇਦਾਂ ਕਰਨਾ ਇਹਨੂੰ। ਮਾੜੀ ਜਿਹੀ ਪਾਈ ਉੱਤੇ ਮੇਥੀ। ਆਹ ਦੇਖੋ ਖੁਸ਼ਬੂ ਜਿਹੜੀ ਆ। ਆਹ ਲਓ, ਇਹਨੂੰ ਇਦਾਂ ਚੱਕਿਆ, ਆਹ ਦੇਖੋ, ਇਹਨੂੰ ਹੌਲੀ ਜਿਹੀ ਐਂ ਕਰਕੇ ਤੇਲ ਦੇ ਵਿੱਚ ਛੱਡਤਾ। ਆਹ ਦੇਖੋ, ਤੁਹਾਡੇ ਸਾਹਮਣੇ ਹੀ ਆ। ਐਂ ਮੁੜ ਕੇ ਇਹਨੂੰ ਬਸ ਤੇਲ ਉੱਤੇ ਮਾੜਾ ਮਾੜਾ ਇਹਦੇ ਪਾਈ ਜਾਣਾ ਇਦਾਂ। ਆਹ ਦੇਖੋ, ਓਹੋ, ਕਿਆ ਬਾਤ। ਆਹ ਲਓ, ਭਟੂਰਾ ਬਣ ਕੇ ਤਿਆਰ। ਆਹ ਦੇਖੋ ਕਿਆ ਜ਼ਬਰਦਸਤ ਭਟੂਰਾ ਬਣਿਆ। ਇਹਦੀ ਹੁਣ ਤੁਹਾਨੂੰ ਮਾੜਾ ਜਿਹਾ ਦਿਖਾਉਣੇ। ਆਹ ਦੇਖੋ, ਆਹ ਦੇਖੋ ਕਿਆ ਜ਼ਬਰਦਸਤ ਕਲਰ ਬਣਿਆ। ਇੱਥੇ ਲਾਈਟ ਕਰਕੇ ਦੇਖ ਹੈਂ। ਇਹ ਹੁਣ ਉੱਤੋਂ ਦੇਖੋ, ਜਿਹੜਾ ਆਪਾਂ ਵਿੱਚ ਸੂਜੀ ਪਾਈ ਸੀ ਨਾ, ਆਹ ਦੇਖੋ, ਓ ਹੋ ਹੋ, ਕਿਆ ਬਾਤ, ਦੇਖੋ ਹੈ ਨੀ ਮਜ਼ੇਦਾਰ ਬਣਿਆ। ਅੰਦਰੋਂ ਨਰਮ, ਉੱਤੋਂ ਸਖਤ, ਬਿਲਕੁਲ ਸਾਡੇ ਦਿਲ ਵਰਗਾ। ਓਹੋ, ਮਾੜਾ ਜਿਹਾ ਖਾ ਕੇ ਹੂੰ ਬਾਕੀ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਹਾਂਜੀ, ਆ ਜਾਓ ਜੀ, ਟਾਈਮ ਆ ਗਿਆ ਜਿਹਦੀ ਐਂਡ ਤੋਂ ਵੇਟ ਕਰਨ ਡਏ ਆਪਾਂ। ਆ ਦੇਖੋ, ਉਦੋਂ ਆਪਾਂ ਰੱਖਤਾ ਸੀ। ਦੇਖੋ ਕਿਆ ਬਾਤ ਹੈ, ਓਹੋ ਹੋ, ਕਲਰ ਦੇਖੋ। ਇਹਨੂੰ ਕਹਿੰਦੇ ਜੀ ਚਿੱਕੜ ਛੋਲੇ। ਕਿਆ ਜ਼ਬਰਦਸਤ ਚੀਜ਼ ਹੈ। ਇਹ 'ਚ ਕੋਈ ਅਦਰਕ, ਲਸਣ, ਗੰਢੇ ਕੋਈ ਚੀਜ਼ ਨਹੀਂ ਗੀ। ਇਹਨਾਂ ਦਾ ਕਲਰ ਦੇਖੋ ਤੁਸੀਂ, ਕਿਆ ਜ਼ਬਰਦਸਤ ਬਣਿਆ। ਹੁਣ ਆਹ ਦੇਖੋ, ਆਪਾਂ ਲਾਉਣੇ ਇੰਡੀਅਨ ਸਟਾਈਲ ਨਾਲ ਥਾਲੀ। ਆਹ ਦੇਖੋ, ਇਹਨਾਂ ਨੂੰ ਪਾਓ ਇੱਥੇ। ਆਹ ਨਾਲ ਪਾਇਆ ਇਹਨਾਂ ਦੇ ਦਹੀਂ।
ਇਹਦੇ ਉੱਤੇ ਪਾਇਆ ਥੋੜ੍ਹਾ ਜਿਹਾ ਧਨੀਆ, ਉੱਤੇ ਕੱਟਿਆ ਹੋਇਆ ਅਦਰਕ। ਆਹ ਆਹ ਦੇਖੋ, ਤੇ ਆਹ ਆਪਾਂ ਦੇ ਨਾਲ ਕੀ ਇਹ ਰੱਖਦੇ ਆ ਇਹਦੇ। ਆਹ ਦੇਖੋ, ਦੇਖੋ ਕਿਆ ਜ਼ਬਰਦਸਤ ਭਟੂਰੇ ਬਣੇ ਆ। ਦੇਖੋ ਐ ਨਰਮ ਮਜ਼ੇਦਾਰ। ਇਹਨਾਂ ਨੂੰ ਇੱਥੇ ਰੱਖੋ ਭਟੂਰੇ। ਆਹ ਦੇਖੋ, ਆਹ ਹੋ ਗਏ ਭਟੂਰੇ। ਥਾਲੀ ਆਪਾਂ ਤੁਹਾਨੂੰ ਇਦਾਂ ਦੀ ਤਿਆਰ ਕਰਕੇ ਦੇਣੀ ਆ ਨਾ। ਤੇ ਆਹ ਹੋ ਗਿਆ ਜੀ ਨਾਲ ਤਾਜ਼ਾ ਲਾਲ ਕੱਟਿਆ ਹੋਇਆ ਗੰਢਾ, ਠੀਕ ਹੈ ਜੀ। ਆਹ ਦੇਖੋ ਕਿਆ ਬਾਤ ਹੈ, ਦੇਖੋ ਗੰਢਾ। ਆਹ ਦੇਖੋ ਹਰੀਆਂ ਮਿਰਚਾਂ ਆਪਾਂ ਮਸਾਲਾ ਲਾ ਕੇ ਫਰਾਈ ਕਰ ਲਈਆਂ ਸੀ, ਨਾਲ ਹਰੀਆਂ ਮਿਰਚਾਂ। ਖਾਓ ਤੇ ਲਓ ਨਜ਼ਾਰੇ। ਇਹ ਬਣੀ ਹੈ ਜੀ ਆਪਣੀ ਚੀਜ਼ ਅੱਜ। ਦੇਖੋ ਇਹਨੂੰ ਖਾਓਗੇ ਤਾਂ ਦੇਖੋ, ਵੀਡੀਓ ਜੇ ਵਧੀਆ ਲੱਗੀ ਤਾਂ ਅੱਗੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰਿਓ ਤੇ ਖਾ ਕੇ, ਬਣਾ ਕੇ ਪਹਿਲਾਂ ਖਾ ਕੇ ਦੱਸਿਓ ਵੀ ਨਜ਼ਾਰਾ ਕਿੱਦਾਂ ਦਾ ਆਇਆ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਆ ਕਰੋ ਮੇਰਾ ਵੀਰ ਸਾਰੇ ਕਿ ਕਿੱਦਾਂ ਦਾ ਲੱਗਿਆ ਖਾਣਾ, ਜਾਂ ਕੋਈ ਹੋਰ ਨਵੀਂ ਚੀਜ਼ ਕਿਹੜੀ ਦੇਖਣੀ ਚਾਹੁੰਦੇ ਆ, ਉਸ ਹਿਸਾਬ ਨਾਲ ਆਪਾਂ ਅਗਲੇ ਜਿਹੜੇ ਤਿਆਰ ਕਰਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।